ਬਾਈ ਦੀ ਬੈਠਕ ਤੇ ਲੱਗਿਆ ਐਂਟੀਨਾ ਬਲੈਕ ਐਂਡ ਵਾਈਟ ਤਸਵੀਰਾਂ ਵਾਲੇ ਟੈਲੀਵਿਜ਼ਨ ਦੀ ਯਾਦ ਦਿਵਾਉਂਦਾ ਹੈ ਤੇ ਬਾਲਿਆਂ ਵਾਲੀ ਬੈਠਕ ਦੇ ਅੰਦਰ ਏ ਪੁਰਾਣੇ ਪੰਜਾਬ ਦਾ ਸਿਰਨਾਵਾਂ। ਬੱਚਿਆਂ ਨੂੰ ਦਿਖਾਓ ਪੁਰਾਣਾ ਪੰਜਾਬ। ਦੋਸਤੋ, ਆਹ ਵੀਡੀਓ ਹਰੇਕ ਦੇ ਫੋਨ 'ਚ ਪਹੁੰਚਣੀ ਚਾਹੀਦੀ ਏ, ਕਿਉਂਕਿ ਸੱਭਿਆਚਾਰ ਦੀਆਂ ਸੋਹਣੀਆਂ ਸੌਗਾਤਾਂ ਜੋ ਸਾਥੋਂ ਵਿਸਰ ਗਈਆਂ, ਉਹਨਾਂ ਨੂੰ ਸਾਂਭੀ ਬੈਠਾ ਹੈ ਸੁਨਾਮ ਦਾ ਹਰਮਨ ਸਿੱਧੂ। ਹਲ ਪੰਜਾਲੀ, ਹੱਥ ਚੱਕੀ, ਮਾਂ ਦੀਆਂ ਹੱਥੀਂ ਕੱਢੀਆਂ ਚਾਦਰਾਂ, ਸੰਦੂਕ, ਖੱਡੀ, ਦੋਹਣੇ, ਚਾਟੀਆਂ, ਮਧਾਣੀਆਂ, ਬੋਤੇ ਦੀ ਕਾਠੀ, ਚਰਖਾ, ਟੇਰਨ, ਰੀਲਾਂ, ਕੱਢਿਆ ਰੁਮਾਲ, ਲਾਲਟੇਨ ਤੇ ਬੜਾ ਕੁਝ ਹੋਰ। ਦੋਸਤੋ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਨਵੀਆਂ ਵੀਡੀਓਜ਼ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਕਰ ਲਿਓ। ਮੇਲਿਆਂ 'ਚ ਕੁੜਤਾ ਚਾਦਰਾ ਪਾ ਕੇ, ਹੱਥ ਫੜ ਕੇ ਖੂੰਡਾ ਘੁੰਮਣ ਵਾਲੇ ਘੋੜੀਆਂ ਦੇ ਸ਼ੌਕੀਨ ਹਰਮਨ ਸਿੱਧੂ ਨਾਲ ਅੱਜ ਤੁਹਾਨੂੰ ਮਿਲਵਾਉਂਦੇ ਹਾਂ।
ਹਾਂਜੀ ਦੋਸਤੋ, ਤੁਸੀਂ ਵੇਖ ਰਹੇ ਹੋ Dharat Punjabi, ਮੈਂ ਹਾਂ ਤੁਹਾਡੇ ਨਾਲ ਵਰਿੰਦਰ ਸਿੰਘ। ਨਾਭਾ ਦੇ ਵਿੱਚ ਘੋੜਿਆਂ ਦਾ ਮੇਲਾ ਲੱਗਿਆ ਹੋਇਆ ਹੈ ਤੇ ਸ਼ੌਕ ਦੇ ਪੱਟੇ ਹੋਏ ਇੱਥੇ ਪਹੁੰਚੇ ਹੋਏ ਨੇ। ਤੁਸੀਂ ਵੇਖੋ ਕਿ ਸਾਡੇ ਨਾਲ ਸਰਦਾਰ ਸਾਹਿਬ ਨੇ ਕੁੜਤਾ ਚਾਦਰਾ ਜਿਹੜਾ ਇਹਨਾਂ ਨੇ ਲਾਇਆ ਹੋਇਆ ਤੇ ਹੱਥ ਦੇ ਵਿੱਚ ਖੂੰਡਾ ਇਹਨਾਂ ਦੇ, ਪੰਜਾਬੀ ਪਹਿਰਾਵਾ ਹੈ ਪੂਰਾ ਪੁਰਾਣਾ, ਜੋ ਅਸੀਂ ਵੇਖਦੇ ਹੁੰਦੇ ਸੀ ਕਿ ਪੁਰਾਣੀ ਵਿਰਾਸਤ ਹੈ ਸਾਡੀ, ਪੁਰਾਣਾ culture ਹੈ, ਕਿਸ ਤਰੀਕੇ ਦੇ ਨਾਲ ਪੁਰਾਣੇ ਵੇਲਿਆਂ ਦੇ ਵਿੱਚ ਪਾਇਆ ਜਾਂਦਾ ਸੀ। ਸਤਿ ਸ਼੍ਰੀ ਅਕਾਲ ਬਾਈ ਜੀ, ਆਪਣਾ ਨਾਮ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਜੀ। ਮੈਂ ਹਰਮਨ ਸਿੰਘ ਹੈ ਜੀ।
ਕਿੱਥੋਂ ਆਏ ਹੋ?
ਵਿਗੜਾ ਵਾਲੀ ਸੁਨਾਮ ਲੱਗੇ ਜੀ।
ਇੱਥੇ ਤੁਸੀਂ ਇਸ ਵੇਲੇ ਹੁਣ ਜਾਨਵਰ ਲੈ ਕੇ ਆਏ ਹੋ ਜਾਂ ਲੈਣ ਵਾਸਤੇ?
ਨਾ ਨਾ ਜੀ, ਹੁਣ ਸੌਂ ਕੇ ਆਏ ਜੀ।
ਅੱਛਾ, ਸ਼ੌਕ ਦੇ ਤੌਰ ਤੇ ਆਏ ਹੋ।
ਹਾਂ ਜੀ, ਹਾਂਜੀ ਹਾਂ।
ਘੋੜੇ ਰੱਖੇ ਹੋਏ ਤੁਸੀਂ ਘਰ?
ਘੋੜੀ ਰੱਖੀ ਹੋਈ ਜੀ।
ਅੱਛਾ, ਕਦੋਂ ਕੁ ਤੋਂ ਕਰ ਰਹੇ ਹੋ ਤੁਸੀਂ ਕੰਮ?
ਹਾਂ। ਮੈਨੂੰ ਦੋ ਤਿੰਨ ਸਾਲ ਹੋ ਗਏ ਜੀ।
ਠੀਕ ਹੈ।
ਹਾਂ।
ਅੱਛਾ, ਪਹਿਰਾਵਾ ਹੈ ਤੁਹਾਡਾ ਜਿਹੜਾ ਪੰਜਾਬੀ, ਤੇ ਮੇਲੇ ਦੇ ਵਿੱਚ ਤੁਰਦੇ ਫਿਰਦੇ ਬੜੇ ਸੋਹਣੇ ਲੱਗ ਰਹੇ ਹੋ ਤੁਸੀਂ ਕਿ ਪੰਜਾਬੀ ਬੰਦਾ ਜਿਹੜਾ ਮੇਲੇ ਦੇ ਵਿੱਚ ਖੁੰਡਾ ਹੱਥ 'ਚ ਫੜ ਕੇ ਤੇ ਗੇੜਾ ਲਾ ਰਿਹਾ ਹੈ।
ਹਾਂ ਹਾਂ।
ਤੇ ਇਹ ਇਹ ਸ਼ੌਕ ਕਦੋਂ ਕੁ ਦਾ ਹੈ?
ਇਹ ਮੈਨੂੰ ਪੰਜ ਛੇ ਸਾਲ ਹੋ ਗਏ ਜੀ। ਛੇ, ਹਾਂ, ਛੇ ਸੱਤ ਸਾਲ ਵਾਂਗ ਹੋ ਗਏ ਜੀ।
ਅੱਛਾ ਅੱਛਾ, ਪਹਿਲਾਂ ਕੁੜਤਾ ਪਜਾਮਾ ਪਾਉਂਦੇ ਸੀ, ਇਹ ਫਿਰ ਕ- ਚਾਦਰਾ ਕਿਵੇਂ ਸ਼ੁਰੂ ਕਰ ਦਿੱਤਾ?
ਹਾਂ, ਪਹਿਲਾਂ ਕੁੜਤਾ ਪਜਾਮਾ ਜੀ। ਬਸ ਸ਼ੌਂਕ ਬਸ ਜੀ, ਦੇਖ ਕੇ ਵੀ ਆਪਣਾ ਵੀ ਵਿਰਸਾ ਜੀ ਆਪਦਾ।
ਹਾਂ, ਠੀਕ ਹੈ।
ਹਾਂ ਜੀ।
ਤੇ ਤੁਹਾਨੂੰ ਜਦੋਂ ਲੋਕੀ ਹੁਣ ਇੱਥੇ ਦੇਖਿਆ ਕਿ ਮਿਲਦੇ ਨੇ, ਫੋਟੋਆਂ ਖਿਚਵਾ ਰਹੇ ਨੇ ਤੁਹਾਡੇ ਨਾਲ ਕਿ ਇਹ ਸਰਦਾਰ ਸਾਹਿਬ ਜਿਹੜੇ ਨੇ ਪੁਰਾਣੇ ਪਹਿਰਾਵੇ ਦੇ ਵਿੱਚ ਆਏ ਹੋਏ ਨੇ, ਤੇ ਘੋੜਸਵਾਰੀ ਦਾ ਵੀ ਸ਼ੌਕ ਰੱਖਦੇ ਹੋ?
ਹਾਂ ਹਾਂ ਜੀ, ਹਾਂ ਜੀ। ਹਾਂ ਜੀ। ਹਾਂ ਜੀ, ਹਾਂ ਜੀ, ਹਾਂ ਜੀ।
ਅੱਛਾ, ਕਿੰਨੀ ਕੁ ਸਵਾਰੀ ਹੈ ਜਿਹੜੀ ਅ, ਦੂਰ ਤੱਕ ਲੈ ਕੇ ਜਾਂਦੇ ਹੋ?
ਮੈਂ ਖੇਤ ਜਾਂਦਾ ਲੈ ਕੇ ਜੀ।
ਕਿ- ਕਿੰਨੇ ਕੁ ਦੂਰ ਪਏ?
ਦੋ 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 ਕਿਲੋਮੀਟਰ ਵਾਂਗੂ ਖੇਤ ਹੈ ਜੀ।
ਅੱਛਾ, ਖੇਤ ਦਾ ਗੇੜਾ ਹੈ, ਘੋੜੇ ਦੇ ਉੱਤੇ ਹੀ ਲਾਉਂਦੇ ਹੋ?
ਹਾਂ ਜੀ, ਹਾਂ ਜੀ। ਹਾਂ ਜੀ, ਹਾਂ ਜੀ।
ਠੀਕ ਹੈ। ਅੱਛਾ, ਹੋਰ ਕੀ ਕੀ ਸ਼ੌਕ ਨੇ ਤੁਹਾਡੇ?
ਮਤਲਬ ਇਹ ਸੰਦ ਨੇ ਸਾਰੇ ਪੁਰਾਣੇ ਜੀ, ਖੇਤੀਬਾੜੀ ਦੇ ਜੀ, ਹੋਰ ਬੁੜੀਆਂ ਵਾਲੇ ਜੀ, ਏ ਟੂ ਜ਼ੈਡ, ਜਿਵੇਂ ਪੁਰਾਣੀ ਕੈਸਟਾਂ ਹੁੰਦੀਆਂ, ਟੇਪ ਰਿਕਾਰਡ, ਸਾਰਾ ਕੁਛ ਮੇਰੇ ਕੋਲ ਪਿਆ ਜੀ।
ਹੂੰ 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 ਅੱਛਾ, ਜਿਹੜੇ ਉਹ ਰਿਕਾਰਡ ਤਵੇ ਦੇ ਉੱਤੇ ਚੱਲਦੇ ਸੀ, ਉਹ ਰੱਖੇ ਹੋਏ ਨੇ ਤੁਸੀਂ?
ਹਾਂ ਜੀ, ਹਾਂ ਜੀ। ਨਾ, ਉਹ ਨਹੀਂ ਹੈਗੇ ਜੀ, ਦੂਜੇ ਕੈਸਟਾਂ ਨੇ ਜੀ।
ਹਾਂ, ਅੱਛਾ, ਕੈਸਟਾਂ ਰੱਖੀਆਂ ਹੋਈਆਂ ਨੇ, ਠੀਕ ਹੈ
ਹਾਂ ਜੀ, ਹਾਂ ਜੀ, ਕੈਸਟਾਂ ਜੀ ਪੁਰਾਣੀਆਂ ਸਾਰੀਆਂ, ਜਿਹੜੇ ਪੁਰਾਣੇ ਰਿਕਾਰਡ ਹੁੰਦੇ ਜੀ, ਚਮਕੀਲਾ ਹੋ ਗਿਆ, ਦੀਦਾਰ ਸੰਧੂ ਹੋ ਗਿਆ ਜੀ, ਇਹਨਾਂ ਦੇ।
ਠੀਕ ਹੈ। ਹੂੰ ਖੇਤੀ ਦੇ ਪੁਰਾਣੇ ਸੰਦ ਤੁਸੀਂ ਰੱਖੇ ਹੋਏ ਨੇ ਜਿਵੇਂ, ਤਾਂ ਉਹਦੇ ਵਿੱਚ ਕੀ ਕੀ ਆ ਤੁਹਾਡੇ ਕੋਲ?
ਹਾਂ ਹਾਂ ਜੀ। ਹਲ ਜੀ, ਪੰਜਾਲੀ, ਸੁਹਾਗੀ ਅਤੇ ਬੋਤੇ ਦੀ ਕਾਠੀ ਜੀ, ਸਾਰਾ ਕੁਛ ਹੈ ਜੀ ਮੇਰੇ ਕੋਲ।
ਹਾਂ ਹਾਂ, ਤੇ ਬਲਦ ਵੀ ਰੱਖੇ ਹੋਏ ਨੇ?
ਹਾਂ ਜੀ, ਬਲਦ ਵੀ ਜੀ।
ਠੀਕ ਹੈ। ਥੋੜ੍ਹੀ ਬਹੁਤੀ ਖੇਤੀ ਹੈ ਜਿਹੜੀ ਇਹਨਾਂ ਦੇ ਨਾਲ ਵੀ ਕਰਦੇ ਹੋ, ਸੰਦਾਂ ਨਾਲ?
ਨਾ ਨਾ ਜੀ, ਟਰੈਕਟਰ ਹੈ ਮੇਰੇ ਫੋਰਡ ਜੀ ਮੇਰੇ ਕੋਲ, ਪੁਰਾਣੇ ਮਾਡਲ 'ਚ ਜੀ।
ਹਾਂ, ਇਹ ਸ਼ੌਕ ਵਾਸਤੇ ਰੱਖੇ ਹੋਏ ਨੇ।
ਹਾਂ ਜੀ, ਇਹ ਸ਼ੌਂਕ ਵਾਸਤੇ ਜੀ।
ਠੀਕ ਹੈ। ਇਹ ਕਿਵੇਂ ਬਾਈ ਜੀ, ਬਜ਼ੁਰਗਾਂ ਤੋਂ ਹੀ ਤੁਹਾਡੇ ਜਿਹੜਾ ਇਹ ਚੱਲਦਾ ਆ ਰਿਹਾ ਸੀ ਇਸ ਤਰ੍ਹਾਂ?
ਹਾਂ ਹਾਂ ਜੀ, ਮੇਰੇ ਦਾਦਾ ਜੀ ਪਾਇਆ ਕਰਦੇ ਜੀ ਚਾਦਰਾ ਜੀ, ਅਤੇ ਫਿਰ ਮੈਨੂੰ ਵੀ ਸ਼ੌਂਕ ਆ ਗਿਆ ਜੀ।
ਹਾਂ, ਠੀਕ ਹੈ। ਉਹ ਪੀੜ੍ਹੀ ਹੈ ਜਿਹੜੀ ਤੁਸੀਂ ਹੁਣ ਅੱਗੇ ਤੋਰ ਲਈ ਹੈ।
ਹਾਂ ਹਾਂ ਜੀ, ਹਾਂ ਜੀ, ਹਾਂ ਜੀ।
ਹੈਂ, ਠੀਕ ਹੈ। ਤੇ ਇਹ ਜਿਹੜੇ ਸੰਦੇ ਤੁਸੀਂ ਘਰ ਦੇ ਵਿੱਚ ਖੜੇ ਨੇ ਤੁਹਾਡੇ, ਜਿਵੇਂ ਤੁਸੀਂ ਦੱਸ ਰਹੇ ਹੋ ਕਿ ਤੁਹਾਡੇ ਕੋਲ ਬਲਦਾਂ ਵਾਲੀ ਹੈਰੋਂ ਵੀ ਹੈ, ਸੁਹਾਗੀ ਵੀ ਹੈ ਤੇ ਦੂਜੇ ਸੰਦੇ ਵੀ ਨੇ, ਤਾਂ ਦੂਜੇ ਲੋਕ ਜਦੋਂ ਵੇਖਦੇ ਨੇ ਆ ਕੇ ਤਾਂ ਉਹ ਕੀ ਆਖਦੇ ਨੇ ਫਿਰ ਤੁਹਾਨੂੰ?
ਹਾਂ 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 ਜੀ, ਹਾਂ ਜੀ। ਹਾਂ ਜੀ। ਬਹੁਤ ਵਧੀਆ ਰਹਿੰਦੇ, ਕਹਿੰਦੇ ਵਧੀਆ ਚੀਜ਼ ਹੈ ਜੀ। ਹਾਂਜੀ, ਬਹੁਤ ਵਧੀਆ।
ਹਾਂ, ਕਿ ਤੁਸੀਂ ਵਿਰਸਾ ਸਾਂਭਿਆ ਹੋਇਆ।
ਹਾਂ ਜੀ, ਹਾਂ, ਕਿਸੇ ਵੇਲੇ ਪਈ ਹੁੰਦੀ ਆ ਜੀ, ਮੈਨੂੰ ਕੋਈ ਦੇ ਵੀ ਦਿੰਦਾ ਜੀ।
ਹਾਂ
ਜਿਹੜੇ ਕੋਈ ਕਬਾੜ 'ਚ ਪਈ ਹੁੰਦੀ ਆ, ਕਹਿੰਦਾ ਮੇਰੇ ਤਾਂ ਕੰਮ ਦੀ ਹੈ ਨਹੀਂ, ਚਲ ਮੈਂ ਮੁਰੰਮਤ ਕਰਵਾ ਲੈਂਦਾ ਜੀ, ਸਹੀ ਕਰਕੇ ਰੱਖ ਲੈਂਦਾ ਜੀ।
ਹਾਂ, ਹੂੰ, ਤੁਸੀਂ ਜਿਹੜਾ ਸਾਂਭਿਆ ਹੋਇਆ ਵਿਰਸੇ ਨੂੰ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਅੱਜ ਇੱਥੇ ਮੇਲੇ 'ਚ ਪਹੁੰਚੇ ਹੋ, ਕਿਵੇਂ ਦਾ ਮਾਹੌਲ ਲੱਗ ਰਿਹਾ?
ਬਹੁਤ ਵਧੀਆ ਜੀ, ਵਧੀਆ।
ਦਿਲ ਕਰਦਾ ਹੈ ਕਿਸੇ ਜਾਨਵਰ ਤੇ ਦਿਲ ਆਇਆ ਕਿ ਇਹ ਖਰੀਦ ਲਈਏ?
ਹਾਂ ਜੀ। ਨਹੀਂ, ਫਿਲਹਾਲ ਨਹੀਂ ਜੀ।
ਹਾਂ,
ਹਾਂ ਜੀ, ਹਲੇ ਐਂ ਥੋੜ੍ਹਾ ਜਿਹਾ ਜੀ ਵੀ ਗਾਹਾਂ ਮੌਸਮ ਖਰਾਬ ਜਿਹੇ ਨੇਗੇ, ਐਂ ਕਰਕੇ ਜੀ ਥੋੜ੍ਹਾ ਜਿਹਾ ਵੀ ਗਾਹਾਂ ਦੇਖਾਂਗੇ ਜੀ, ਗਾਹਾਂ ਪਾਵਾਂ ਇੱਕ ਦੋ ਹੋਰ ਪਸ਼ੂ।
ਹੂੰ, ਠੀਕ ਹੈ।
ਹਾਂ
ਤਾਂ ਇਹ ਬੜੀ ਸੋਹਣੀ ਗੱਲ ਹੈ ਤੁਹਾਡੇ 'ਚ ਵੇਖਣ ਨੂੰ ਮਿਲੀ ਹੈ ਕਿ ਤੁਸੀਂ ਕੁੜਤਾ ਚਾਦਰਾ ਲਾਇਆ ਹੋਇਆ, ਹੱਥ 'ਚ ਤੁਹਾਡੇ ਖੁੰਡਾ ਹੈ, ਤੇ ਇਹ ਪੰਜਾਬੀ ਤੇ ਦੇਸੀ ਜਿਹੜਾ ਪੁਰਾਣਾ ਪਹਿਰਾਵਾ ਹੈ ਤੁਸੀਂ ਸਾਂਭਿਆ ਹੋਇਆ, ਤੇ ਇਹ ਵਾਕਈ ਤੁਹਾਨੂੰ ਇਹ ਜਿਹੜੀ ਹੈ ਸ਼ਲਾਘਾ ਤੁਹਾਡੀ ਬਣਦੀ ਹੈ।
ਹਾਂ ਹਾਂਜੀ। ਮੈਨੂੰ ਜੋ ਮਿਲਦਾ ਜੀ, ਮੈਨੂੰ ਬਹੁਤ ਵਧੀਆ ਲੱਗਦਾ ਜੀ ਚਾਦਰੇ ਵਾਲਾ ਕੋਈ ਕੋਈ ਬਜ਼ੁਰਗ ਆ ਜੀ, ਹੁਣ ਤਾਂ ਤਕਰੀਬਨ ਬਜ਼ੁਰਗ ਹੀ ਨੇ ਮੇਰੀ ਹਾਂ ਤਾਂ ਕੋਈ ਹੈ ਨਹੀਂ ਜੀ।
ਹਾਂ, ਠੀਕ ਹੈ।
ਮੇਰੇ ਪਿੰਡ ਵੀ ਸਾਰੇ ਬਜ਼ੁਰਗ ਹੀ ਪਾਉਂਦੇ ਨੇਗੇ, ਕੋਈ ਮੇਰਾ ਹਾਣੀ ਕੋਈ ਪਾਉਂਦਾ ਨਹੀਂ ਹੈਗਾ ਜੀ।
ਹਾਂ, ਠੀਕ ਹੈ।
ਹਾਂ ਹਾਂ, ਖੁਸ਼ੀ ਹੁੰਦਾ ਕਿ ਬਜ਼ੁਰਗ ਦੇਖਦੇ ਜੀ ਚਾਦਰਾ ਪਾਇਆ, ਵਧੀਆ ਲੱਗਦਾ ਵੀ ਹਾਂ ਚੱਲ ਇਹ ਵੀ ਮੇਰੇ ਵਰਗਾ ਵਿਚਾਰਾ ਦੇਸੀ ਬੰਦਾ ਹੈਗਾ।
ਤੁਹਾਨੂੰ ਵੀ ਖੁਸ਼ੀ ਹੁੰਦੀ ਹੈ ਕਿਸੇ ਨੂੰ? ਠੀਕ ਹੈ।
ਹਾਂ ਜੀ।
ਇਹ ਦੇਖੋ ਗੱਲ ਇਹ ਆ ਦੋਸਤੋ ਕਿ ਕਹਿਣ ਦੇ ਵਿੱਚ ਦੇਸੀ ਆਉਂਦੇ ਨੇ, ਪਰ ਜਿਹੜੀ ਜਾਣਕਾਰੀ ਹੈ, ਨੌਲੇਜ ਹੈ ਇਹਨਾਂ ਨੂੰ, ਉਹ ਬਹੁਤ ਜ਼ਿਆਦਾ ਹੈ।
ਹੂੰ।
ਉਹ ਤੁਸੀਂ ਸੋਚ ਵੀ ਨਹੀਂ ਸਕਦੇ ਕਿ ਇਹ ਕਿੱਥੇ ਕਿੱਥੇ ਤੱਕ ਸੋਚੀ ਬੈਠੇ ਨੇ ਤੇ ਕਿਹੜੀਆਂ ਕਿਹੜੀਆਂ ਗੱਲਾਂ ਇਹਨਾਂ ਦੇ ਦਿਮਾਗ ਵਿੱਚ ਨੇ।
ਹੂੰ।
ਤੁਹਾਡੇ ਕੋਲ ਜਿਹੜਾ ਜਾਨਵਰ ਹੈ ਉਹ ਕਿਹੜੀ ਲਾਈਨ 'ਚੋਂ ਹੈ?
ਉਹ ਚੰਬੀ ਆ ਜੀ, ਨੀਲੀ ਚੰਬੀ।
ਅੱਛਾ, ਕਿੰਨਾ ਕੱਦ ਕਾਠ ਹੈ?
ਉਹਦਾ ਹੈਗਾ ਜੀ ਅਠਵੰਜਾ ਇੰਚ ਹੈ ਜੀ।
ਠੀਕ ਹੈ।
ਹਾਂ
ਇਹ ਤੁਸੀਂ ਹੁਣ ਪ੍ਰਦਰਸ਼ਨੀਆਂ 'ਚ ਲੈ ਕੇ ਜਾਂਦੇ ਹੋ ਜਾਂ ਸੇਲ ਵੀ ਕਰਨਾ?
ਨਾ ਨਾ ਜੀ, ਉਹ ਤਾਂ ਨਾ ਘਰ ਹੀ ਹੈ, ਉਹਦਾ ਘਰ ਵਾਸਤੇ ਰੱਖਿਆ ਸ਼ੌਂਕ ਹੈ ਜੀ।
ਠੀਕ ਹੈ।
ਹਾਂ ਜੀ।
ਬੱਚੇ ਤੁਹਾਡੇ ਵੀ ਜਿਹੜਾ ਜਾਨਵਰਾਂ ਦੇ ਨਾਲ ਮੋਹ ਪਿਆਰ ਰੱਖਦੇ ਨੇ?
ਹਾਂ ਜੀ, ਕਰਦਾ ਜੀ, ਕਰਦਾ ਜੀ, ਇੱਕ ਬੇਟਾ ਜੀ।
ਠੀਕ ਹੈ।
ਹਾਂ ਜੀ।
ਉਹਦਾ ਵੀ ਉਸੇ ਤਰੀਕੇ ਦੇ ਨਾਲ ਹੀ ਪਿਆਰ ਹੈ?
ਹਾਂਜੀ ਹਾਂਜੀ ਹਾਂ ਜੀ, ਵਧੀਆ ਜੀ।
ਠੀਕ ਹੈ। ਅੱਛਾ, ਇਹ ਘੋੜੇ ਨੂੰ ਜਾਂ ਤੁਸੀਂ ਜਾਨਵਰ ਨੂੰ ਜਦੋਂ ਆਪਣੇ ਨੂੰ ਮਿਲਦੇ ਨਹੀਂ ਤਾਂ ਬਹੁਤ ਸਾਰੇ ਜਿਹੜੇ ਪਸ਼ੂ ਪਾਲਕ ਉਹ ਕਹਿੰਦੇ ਨੇ ਕਿ ਸਾਡਾ ਦਿਨ ਹੀ ਨਹੀਂ ਚੜ੍ਹਦਾ।
ਹਾਂ। ਨਹੀਂ ਚੜ੍ਹਦਾ ਜੀ।
ਹਾਂ
ਹੁਣ ਮੈਂ ਉਰੇ ਆ ਰਿਹਾ ਜੀ, ਮੈਨੂੰ ਸੋਚ ਆਈ, ਹੁਣ ਮੈਂ ਫੋਨ ਕਰੂੰ ਘਰੇ, ਮੈਨੂੰ ਪਾਣੀ ਪਿਆਓ, ਵਿਚਾਰੇ ਅੱਖਾਂ ਨਾ ਪਾਓ ਜੀ ਦੇਖ ਕੇ, ਫੇਰ ਪਾਉਣਗੇ ਜੀ।
ਹਾਂ, ਠੀਕ ਹੈ।
ਉਹ ਤਾਂ ਤਕਰੀਬਨ ਪਾਉਂਦੇ, ਮੈਨੂੰ ਐ ਰਹਿੰਦੇ ਵੀ ਨਾ ਦੇਖਦੇ ਹੋਣ ਕਿਤੇ ਜੀ।
ਹਾਂ,
ਜੇ ਮੈਂ ਅੰਦਰ ਵੜਦਾ ਜੀ, ਆਪਦੇ ਆਪ ਦੇਖੂ ਵੀ ਆ ਗਿਆ ਹਿਣਕੂ ਜੀ ਦੇਖ ਕੇ।
ਠੀਕ ਹੈ। ਧਿਆਨ ਤੁਹਾਡਾ ਉੱਥੇ ਹੀ ਰਹਿੰਦਾ ਹੈ।
ਹਾਂ ਹਾਂਜੀ, ਉੱਥੇ ਹੀ ਰਹਿੰਦੇ ਜੀ।
ਠੀਕ ਹੈ। ਆ ਬਹੁਤਿਆਂ ਦੇ ਟੱਬਰ ਤਾਂ ਲਾਂਭਾ ਦਿੰਦੇ ਨੇ ਕਿ ਇੰਨੀ ਸਾਡੀ ਇਹ ਪਰਵਾਹ ਨਹੀਂ ਕਰਦੇ ਜਿੰਨੀ ਸਾਡੇ ਜਾਨਵਰਾਂ ਦੀ ਕਰਦੇ ਨੇ।
ਹਾਂ। ਨਾ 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 ਜੀ, ਆਪਣੇ ਕੋਈ ਚੱਕਰ ਨਹੀਂ ਜੀ।
ਹਾਂ,
ਹਾਂ ਜੀ, ਵਧੀਆ ਜੀ ਸਾਰੇ ਕਹਿੰਦੇ ਚਲ ਕੋਈ ਨਹੀਂ ਜਾਓ, ਅਸੀਂ ਆਪੇ ਧਿਆਨ ਰੱਖਾਂਗੇ ਜੀ।
ਠੀਕ ਹੈ।
ਹਾਂਜੀ।
ਚਲੋ, ਬਹੁਤ ਸ਼ੁਕਰੀਆ ਜੀ ਸਾਡੇ ਨਾਲ ਹਰਮਨ ਜੀ ਗੱਲਬਾਤ ਕਰਨ ਦੇ ਲਈ, ਧੰਨਵਾਦ ਜੀ।
ਹੂੰ ਹੂੰ ਠੀਕ ਹੈ ਜੀ, ਧੰਨਵਾਦ ਜੀ। ਠੀਕ।